ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ ਆਈ ਹੈ। ਆਹ ਕਾਲੇ ਰੰਗ ਦੀ Scorpio ਦਿੱਤੀ ਜਾਣੀ ਹੈ ਕਾਦਰ ਖਾਨ ਦੇ ਪੋਤਰੇ ਨੂੰ, ਬਾਈ ਦਿਲਵਰ ਝੁਨੇਰ ਦੇ ਪੁੱਤਰ ਨੂੰ, ਕਾਕੇ ਸੁਖਦਾਤ ਦੇ ਚੰਡੇ ਹੋਏ ਪੱਠੇ ਨੂੰ ਅੱਜ ਆਹ ਕਾਲੇ ਰੰਗ ਦੀ Scorpio ਦਿੱਤੀ ਜਾਊਗੀ।
ਬਾਬਾ ਗਾਜੀ ਦਾਸ ਕਬੱਡੀ ਕਲੱਬ ਧਰੌਲੀ ਦੇ ਪੁਆਇੰਟ ਨੇ ਜਿਹੜੇ ਪੁਆਇੰਟ ਭਜਾ ਤੇ ਸਕਰੀਨ ਤੋਂ।
ਸੋ ਕਲੱਬ ਦੇ ਜਿਹੜੇ ਮੈਂਬਰ ਨੇ।
ਜੇਤੂ ਹੈ ਜੀ, ਬਰਸਾਲਪੁਰ ਜੇਤੂ ਇਸ ਮੈਚ ਦੇ ਵਿੱਚ, ਨੋਟ ਕਰਿਓ, ਬਰਸਾਲਪੁਰ ਜੇਤੂ।
ਸੋ ਕਲੱਬ ਦੇ ਮੈਂਬਰ ਸਾਰੇ ਗਰਾਊਂਡ ਦੇ ਵਿੱਚ ਚਲੇ ਜਾਓ, ਕਿਉਂਕਿ ਕਾਲੇ ਰੰਗ ਦੀ Scorpio ਜਿਹੜੀ ਆ ਉਹ ਦਿੱਤੀ ਜਾਣੀ ਆ। ਸਾਰੇ ਵੀਰਾਂ ਨੂੰ ਬੇਨਤੀ ਹੈ, ਕਲੱਬ ਦੇ ਮੈਂਬਰਾਂ ਨੂੰ ਗਰਾਊਂਡ ਦੇ ਵਿੱਚ ਚਲੇ ਜਾਓ ਜੀ।
ਹਾ ਦਾ ਨਾਰਾ ਨਵਾਬ ਸ਼ੇਰ ਖਾਂ ਸਪੋਰਟਸ ਐਂਡ ਵੈਲਫੇਅਰ ਕਲੱਬ।
10 ਦੇ ਮੁਕਾਬਲੇ 17.5 ਨੰਬਰ ਲੈ ਕੇ ਬਰਸਾਲਪੁਰ ਜੇਤੂ ਹੈ। ਬਾਈ ਸਤਨਾਮ ਬੜੈਚ ਦਾ 3100 ਰੁਪਇਆ ਮੈਂ ਭੇਜ ਦਿੱਤਾ ਅੰਮ੍ਰਿਤ ਬਾਈ।
22-23 ਲੱਖ ਦੀ ਕੀਮਤ ਦੀ ਕਾਲੇ ਰੰਗ ਦੀ Scorpio ਗੱਡੀ ਮਲੇਰਕੋਟਲੇ ਦੇ ਖੇਡ ਮੈਦਾਨ ਦੇ ਵਿੱਚ ਖੜ੍ਹੀ ਹੈ। ਮਹਾਨ ਕਬੱਡੀ ਖਿਡਾਰੀ ਝਨੇਰਾਂ ਵਾਲੇ ਦਿਲਬਰ ਦੇ ਪੁੱਤਰ ਦਾ ਅੱਜ ਕਹਿੰਦੇ ਵੱਡੇ ਪ੍ਰਾਈਜ਼ ਦੀ ਵੱਡੀ ਗੱਡੀ ਨਾਲ ਵਿਸ਼ੇਸ਼ ਤੌਰ ਤੇ ਮਾਣ ਸਨਮਾਨ ਹੋ ਰਿਹਾ ਹੈ। ਸਿੰਦਰ ਸਮਰਾ ਨਿਊਜ਼ੀਲੈਂਡ, ਇਕਬਾਲ ਬੋਦਲ, ਨਵਦੀਪ ਚੀਮਾ ਬੈਲਜੀਅਮ, ਜੱਸੀ ਸ਼ੇਰਗਿੱਲ ਬੈਲਜੀਅਮ, ਨਿੰਦਰ ਪਹਿਲਵਾਨ ਨਿਊਜ਼ੀਲੈਂਡ ਤੇ ਨਵਦੀਪ ਸਿੰਘ ਜੀ ਬੋਦਲ ਔਰ ਅੰਗਦ ਪਰਮਜੀਤਪੁਰੀਆ ਤੇ ਜਸਮੀਤ ਆਸਟ੍ਰੇਲੀਆ, ਸ਼ਰਨ ਦੁਸਾਂਝ ਨਿਊਜ਼ੀਲੈਂਡ ਤੇ ਨਾਲ ਪ੍ਰਸਿੱਧ ਕਬੱਡੀ ਕੋਚ ਸਾਡਾ ਵੱਡਾ ਵੀਰ ਕਾਕਾ ਸ਼ੇਖ ਦੌਲਤ ਹੈ। ਮਾਲਵਾ ਲਾਇਨਜ਼ ਦੇ ਧਾਕੜ ਪ੍ਰਮੋਟਰਾਂ ਵੱਲੋਂ ਵੱਡੇ ਵੀਰ ਯੋਧਾ ਲਖਣ USA ਔਰ ਸਿਮਰ ਜੋਸ਼ਨ ਜਰਮਨ ਤੇ ਇਹਨਾਂ ਦੇ ਸਾਰੇ ਸਾਥੀਆਂ ਵੱਲੋਂ ਅੱਜ ਕਾਦਰ ਖਾਨ ਦੇ ਪੋਤਰੇ ਦਾ, ਝਨੇਰਾਂ ਵਾਲੇ ਦਿਲਬਰ ਦੇ ਪੁੱਤਰ ਦਾ ਵੱਡੀ ਗੱਡੀ ਦੇ ਨਾਲ ਵੱਡੇ ਪੱਧਰ ਤੇ ਮਲੇਰਕੋਟਲੇ ਦੀ ਖੇਡ ਮੈਦਾਨ ਦੇ ਵਿੱਚ ਅੱਜ ਮਾਣ ਸਨਮਾਨ ਹੋ ਰਿਹਾ ਹੈ। ਆਹ ਚਾਬੀਆਂ ਕਹਿੰਦੇ ਦਾਦਾ ਕਾਦਰ ਖਾਨ ਨੂੰ ਸੌਂਪੀਆਂ ਜਾਣਗੀਆਂ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜਿਉਂਦੇ ਰਹੋ ਸਾਡੀ ਕਬੱਡੀ ਨੂੰ ਜਿਉਂਦਾ ਰੱਖਣ ਵਾਲਿਓ। ਇੱਕ ਸਮਾਂ ਸੀਗਾ ਦਾਦਾ ਕਾਦਰ ਖਾਨ ਨੇ ਸਾਬਣਦਾਨੀਆਂ, ਕੌਲੀਆਂ, ਗਲਾਸਾਂ ਔਰ ਕਹਿੰਦੇ ਮੇਰੇ ਮਿੱਤਰੋ ਛੋਟੇ ਭਾਅ ਦੀ ਕਬੱਡੀ ਇਹਨਾਂ ਗਰਾਊਂਡਾਂ ਦੇ ਵਿੱਚ ਖੇਡੀ ਹੈ। ਫਿਰ ਦਿਲਬਰ ਝਨੇਰ ਹੋਰਾਂ ਦਾ ਸਮਾਂ ਆਇਆ, ਉਦੋਂ ਮਾਣ ਸਨਮਾਨ ਵੱਡੇ ਹੋਏ। ਅੱਜ ਸਮਾਂ ਪੋਤਰੇ ਦਾ, ਅੱਜ ਸਮਾਂ ਝਨੇਰ ਵਾਲੇ ਆਸ਼ੂ ਦਾ, ਜਿਹਨੇ 2019 ਦੇ ਵਰਲਡ ਕੱਪ ਦੇ ਵਿੱਚ ਭਾਰਤੀ ਟੀਮ ਦੇ ਲਈ ਕਰੋੜਾਂ ਦੀ ਕਬੱਡੀ ਖੇਡੀ ਹੈ। 2 ਸਾਲ ਨਿਊਜ਼ੀਲੈਂਡ ਖੇਡ ਆਇਆ, ਯੂਰਪ ਦੀਆਂ ਗਰਾਊਂਡਾਂ ਦੇ ਵਿੱਚ ਗੱਲਾਂ ਹੋਈਆਂ। ਲੈ ਵੀ ਗੌਰਵ ਚੀਮਾ, ਮੁਬਾਰਕ ਹੈ ਸੋਹਣਿਆ ਤੈਨੂੰ ਵੀ। ਅੱਜ ਝਨੇਰ ਵਾਲੇ ਆਸ਼ੂ ਦਾ, ਬਾਪੂ ਕਾਦਰ ਖਾਨ ਦੇ ਪੋਤਰੇ ਦਾ, ਝਨੇਰ ਵਾਲੇ ਦਿਲਬਰ ਦੇ ਪੁੱਤਰ ਦਾ ਮਲੇਰਕੋਟਲੇ ਦੀ ਖੇਡ ਮੈਦਾਨ ਦੇ ਵਿੱਚ Scorpio ਗੱਡੀ ਨਾਲ ਮਾਣ ਸਨਮਾਨ ਹੋਇਆ ਹੈ। ਇਹ ਵੱਡੇ ਮਾਣ ਵਾਲੀਆਂ ਗੱਲਾਂ ਹੈ। ਇਹ ਖੇਡ ਕਬੱਡੀ ਹੈ। ਲੈ ਵੀ ਬਿੱਟੂ ਸੈਦੋਕੇ ਵਾਲਿਆ, ਚੁੱਕ ਮਾਈਕ ਸੋਹਣਿਆ, ਦੋ ਲਫ਼ਜ਼ ਤੇਰੇ ਮੂੰਹੋਂ ਵੀ ਸਾਡੇ ਵੀਰ ਦੇ ਇਸ ਸੋਹਣੇ ਸਨਮਾਨ ਦੇ ਲਈ ਹੋਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੱਤਵਾਂ ਕਬੱਡੀ ਕੱਪ ਹੈ ਤੇ ਅੱਜ ਦੇ ਵੱਡੇ ਕਬੱਡੀ ਕੱਪ ਤੇ ਵੱਡਾ ਸਨਮਾਨ ਇਸ ਇਲਾਕੇ ਦਾ, ਪੰਜਾਬ ਦਾ ਖੇਡ ਕਬੱਡੀ ਦਾ ਇੰਟਰਨੈਸ਼ਨਲ ਖਿਡਾਰੀ ਸਾਡਾ ਭਰਾ ਆਸ਼ੂ ਮੇਰੇ ਵੀਰੋ ਝਨੇਰ ਵਾਲਾ, ਪੱਕੇ ਤੌਰ ਤੇ ਜਾ ਵਸਿਆ ਨਿਊਜ਼ੀਲੈਂਡ ਟਰੰਗੇ ਦੇ ਵਿੱਚ। ਸ਼ਿੰਦਰ ਸਮਰੇ ਹੋਰੀਂ ਮਾਣ ਕਰਦੇ ਆ। ਬਾਈ ਸੇਵਕ ਨੇ ਗੱਲ ਕੀਤੀ ਆ ਵੀ ਪੋਤੇ ਦਾ ਸਨਮਾਨ ਤੇ ਦਾਦੇ ਨੂੰ ਚਾਬੀਆਂ ਸੌਂਪੀਆਂ ਗਈਆਂ। ਬਾਈ ਦਿਲਵਰ ਝਨੇਰ ਨੂੰ ਮੁਬਾਰਕਬਾਦ ਔਰ ਜਿੱਥੋਂ ਦੀ ਗੱਡੀ ਲੰਘੂ ਜ਼ੋਰ ਦੇ ਤਾੜੀਆਂ ਮਾਰ ਕੇ ਆਪਾਂ ਸਵਾਗਤ ਕਰਨਾ। ਸ਼ਿੰਦਰ ਸਮਰਾ ਜੀ, ਟਾਈਗਰ ਸਪੋਰਟਸ ਕਬੱਡੀ ਕਲੱਬ ਟਰੰਗੇ ਵਾਲੇ, ਸਾਰੇ ਪਰਿਵਾਰ ਦਾ ਗਹਿ ਗੜਮਾ ਧੰਨਵਾਦ। ਸੁਖਦੇਵ ਸਮਰਾ ਜੀ, ਇਕਬਾਲ ਬੋਦਲ ਜੀ, ਬਹੁਤ ਸਤਿਕਾਰਯੋਗ ਸ਼ਖਸੀਅਤ ਹੈ ਮੇਰੇ ਵੀਰੋ। ਨਵਦੀਪ ਚੀਮਾ ਬੈਲਜੀਅਮ, ਜੱਸੀ ਸ਼ੇਰਗਿੱਲ ਬੈਲਜੀਅਮ, ਨਿੰਦਰ ਪਹਿਲਵਾਨ ਨਿਊਜ਼ੀਲੈਂਡ, ਨਵਦੀਪ ਸਿੰਘ ਜੀ ਬੋਦਲ ਤੇ ਨਾਲ ਕਹਿੰਦੇ ਅੰਗਦ ਪਰਮਜੀਤ ਪੁਰੀਆ, ਜਸਮੀਤ ਆਸਟ੍ਰੇਲੀਆ ਤੇ ਸ਼ਰਨ ਦੁਸਾਂਝ ਨਿਊਜ਼ੀਲੈਂਡ, ਕਾਕਾ ਸੁਖਦਾਲਤ। ਅੱਜ ਕਾਕੇ ਦੇ ਕਹਿੰਦੇ ਸ਼ਾਗਿਰਦ ਦਾ ਬਹੁਤ ਵੱਡਾ ਮਾਨ ਸਨਮਾਨ ਹੈ। ਨਾਲ ਮਾਲਵਾ ਲਾਇਨ।
ਗੱਲਾਂ ਹੋ ਰਹੀਆਂ ਨੇ। ਨੇਤ ਇਸ਼ਕ ਕੰਬਖਤ ਹੁੰਦਾ, ਖੁਰ ਜਾਂਦੀਆਂ ਹੱਡੀਆਂ ਨੇ। ਸੱਜਣ ਜੀ, ਤੁਸੀਂ ਵੱਡੇ ਬੰਦੇ ਹੋ, ਤੁਹਾਡੀਆਂ ਤੇ ਗੱਲਾਂ ਵੀ ਵੱਡੀਆਂ ਨੇ।
ਰਾਜੂ ਚੀਮਾ ਤੇ ਵਿਪਨ ਦੇ ਬ੍ਰਦਰ ਨੇ, ਸੋ ਉਹਨਾਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਜਾਂਦਾ, ਜਿਨ੍ਹਾਂ ਨੇ ਇੱਕ ਮੋਟਰਸਾਈਕਲ ਵਿਸ਼ੇਸ਼ ਤੌਰ ਤੇ ਆਨਰ ਕੀਤਾ ਹੈ।
ਕਾਕਾ ਜੀ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਬਾਦ। ਕਾਕਾ ਸੁਖਦਾਲਤ ਜਿੰਨਾ ਵਧੀਆ ਮੇਰੇ ਵੀਰ ਕੋਚ ਆ, ਓਨਾ ਵਧੀਆ ਇਨਸਾਨ ਹੈ ਔਰ ਜਿੰਨੇ ਖਿਡਾਰੀ ਕਾਕੇ ਹੁਣਾਂ ਨੇ ਤਿਆਰ ਕੀਤੇ ਆ ਤੇ ਦੁਨੀਆ ਦੇ ਵਿੱਚ ਚਰਚਾ ਹੋ ਰਹੀ ਆ। ਇਕਬਾਲ ਬੋਦਲ ਜੀ, ਸ਼ਿੰਦਰ ਸਮਰਾ ਜੀ, ਸੁਖਦੇਵ ਸਮਰਾ, ਰਣਦੀਪ ਸਾਡਾ ਸਮਰਾ ਤੇ ਨਾਲ ਕਰਨੀ ਹੁਰੀ, ਸਾਰੇ ਸਤਿਕਾਰ ਦੇ ਯੋਗ ਨੇ, ਸਾਰਿਆਂ ਨੂੰ ਮੁਬਾਰਕਬਾਦ ਹੈ। ਅੱਜ ਵੱਡਾ ਸਨਮਾਨ ਕਹਿੰਦੇ ਆਸ਼ੂ ਝਨੇਰ ਦਾ, ਵੱਡੀ ਗੱਡੀ ਦੇ ਨਾਲ ਵੱਡਾ ਸਨਮਾਨ ਹੈ। ਬਹੁਤ।